ਬਾਦਲ ਪਰਿਵਾਰ ਦੇ ਇਸ਼ਾਰੇ ਤੇ ਹੋ ਰਿਹਾ, ਧਾਰਮਿਕ ਸੰਸਥਾਵਾਂ ਦਾ ਵਿਗਾੜਿਆ ਬਾਦਲ ਪਰਿਵਾਰ ਦੇ ਇਸ਼ਾਰੇ ਤੇ। ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜਾ ਪ੍ਰਦਰਸ਼ਨ ਹੋਇਆ। ਪਹਿਲਾਂ ਸਾਨੂੰ ਕਾਂਗਰਸ ਦੀ ਬੀ ਟੀਮ ਕਹਿੰਦੇ ਹੁੰਦੇ ਸੀ, ਪਹਿਲਾਂ ਸਾਡੀ ਕੈਪਟਨ ਅਮਰਿੰਦਰ ਸਿੰਘ ਨਾਲ ਪੱਗ ਵਟਾਈ ਸੀ, ਹੁਣ ਸਾਡੀ ਬੀਜੇਪੀ ਨਾਲ ਵਟਾ ਦਿੰਦੇ ਆ। ਚਾਹੇ ਉਹ ਹੋਮ ਮਿਨਿਸਟਰ ਨੇ, ਚਾਹੇ ਪ੍ਰਾਈਮ ਮਿਨਿਸਟਰ ਹੈ, ਜਦੋਂ ਕੋਈ ਗੱਲਬਾਤ ਹੋਵੇ ਉਹਨਾਂ ਨਾਲ ਵੀ ਕਰੀਦੀ ਆ। ਜਿਹੜੀ ਗੱਲਬਾਤ ਆ ਉਹ ਹਮੇਸ਼ਾ ਅਸੀਂ ਸਭ ਦੇ ਨਾਲ ਕਰਦੇ ਹਾਂ। ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਜਾਂ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ, ਅੱਜ ਉਹਦੇ ਬਿਲਕੁਲ ਹੀ ਉਲਟ ਕੀਤਾ ਜਾ ਰਿਹਾ। ਉਹਨਾਂ ਨੇ ਹਮੇਸ਼ਾ task force ਸਾਡੀਆਂ ਪੱਗਾਂ ਲਾਹੁਣ ਵਾਸਤੇ ਹੀ ਰੱਖੀ ਹੈ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਿਖਰ ਦੁਪਹਿਰੇ ਚੱਕ ਕੇ ਲੈ ਗਏ ਸੌਦਾ ਸਾਧ ਦੇ ਚੇਲੇ। ਦਮਦਮੀ ਟਕਸਾਲ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਵੱਲੋਂ ਅੱਜ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਸ਼ਾਂਤਮਈ ਧਰਨਾ ਦੇਣ ਦਾ ਸੱਦਾ ਦਿੱਤਾ ਗਿਆ ਸੀ। 14 ਤਰੀਕ ਨੂੰ ਪੰਥਕ ਇਕੱਠ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤਾਂ ਉਸ ਦੇ ਸਬੰਧ ਦੇ ਵਿੱਚ ਅੱਜ ਵੱਡੀ ਗਿਣਤੀ 'ਚ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ, ਸੰਤ ਮਹਾਂਪੁਰਸ਼ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਪ੍ਰਦਰਸ਼ਨ ਕਰਨ ਜਾ ਰਹੇ ਆ।
ਸ਼ਾਂਤਮਈ ਰਹੇਗਾ ਪੂਰੀ ਤਰ੍ਹਾਂ ਜੀ?
ਬਿਲਕੁਲ, ਸਾਡੇ ਵੱਲੋਂ ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜਾ ਪ੍ਰਦਰਸ਼ਨ
ਜਿਸ ਲੈਵਲ ਦਾ ਇਕੱਠ ਹੋਣਾ ਚਾਹੀਦਾ ਸੀ, ਤੁਹਾਨੂੰ ਲੱਗਦਾ ਹੋ ਗਿਆ ਇਕੱਠ, ਜਾਂ 11 ਵਜੇ ਦਾ ਸਮਾਂ ਸੀਗਾ, ਜਾਂ ਕੋਈ ਪ੍ਰੋਬਲਮ ਆ ਰਹੀ ਹੈ ਕਿਤੇ?
ਦੇਖੋ, ਨਹੀਂ, ਰੋਕ ਕਿਤੇ ਨਹੀਂ ਕਿਸੇ ਤਰ੍ਹਾਂ ਦੀ।
ਰੋਕਾਂ ਤਾਂ ਨਹੀਂ ਲਾਈਆਂ?
ਦੇਖੋ, ਪੰਥ ਹਮੇਸ਼ਾ ਹੀ ਘੰਟਾ, ਅੱਧਾ ਘੰਟਾ, ਘੰਟਾ ਲੇਟ ਹੀ ਚੱਲਦਾ ਹੁੰਦਾ।
ਠੀਕ ਹੈ।
11 ਵਜੇ ਦਾ ਤਾਂ ਸਮਾਂ ਹੀ ਸੀਗਾ ਤੇ ਅਜੇ 10:30 ਹੋਏ ਆ।
ਜੀ, ਕੋਈ ਗੱਲਬਾਤ ਦਾ ਸੱਦਾ ਆਇਆ ਕਿ ਬਹਿ ਕੇ ਗੱਲਬਾਤ ਕਰ ਲਓ ਜੀ ਕਿ ਨਹੀਂ?
ਇਹਦੇ ਬਾਰੇ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਉਹੀ ਦੱਸ ਸਕਦੇ, ਕਿਉਂਕਿ ਉਹਨਾਂ ਨੇ ਸੱਦਾ ਦਿੱਤਾ ਸੀਗਾ ਔਰ ਅਸੀਂ ਸਭ ਨੇ ਇਸ ਦਾ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਵੀ ਸਰਦਾਰ ਹਰਮੀਤ ਸਿੰਘ ਕਾਲਕਾ, ਉਹ ਵੀ ਪੁੱਜਣ ਵਾਲੇ ਆ ਇੱਥੇ ਸਾਰੀ ਟੀਮ ਦੇ ਨਾਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਮਰਥਨ ਕੀਤਾ ਗਿਆ। ਸੋ ਇਹ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਸਮਰਥਨ ਕੀਤਾ ਗਿਆ ਦਮਦਮੀ ਟਕਸਾਲ ਦੇ ਸੱਦੇ ਦਾ।
ਇਹ ਵੀ ਕਿਹਾ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਹੋਣ ਲੱਗ ਪਿਆ, ਇਹੋ ਜਿਹੀਆਂ ਗੱਲਾਂ ਵੀ ਕਰਨ ਲੱਗ ਪਏ।
ਦੇਖੋ, ਹਮੇਸ਼ਾ ਹੀ ਇਹ ਜਦੋਂ ਵੀ ਕੋਈ ਪੰਥ ਦੀ ਗੱਲ ਬਾਦਲ ਦਲ ਤੋਂ ਪਾਸੇ ਹੋ ਕੇ ਕਰਦਾ, ਪਹਿਲਾਂ ਉਹਨਾਂ ਨੂੰ ਕਾਂਗਰਸ ਦੀ ਬੀ ਟੀਮ ਕਹਿੰਦੇ ਹੁੰਦੇ ਸੀਗੇ, ਹੁਣ ਉਹਨਾਂ ਨੂੰ ਬੀਜੇਪੀ ਜਾਂ ਆਰਐਸਐਸ ਦੀ ਬੀ ਟੀਮ ਕਹਿਣ ਲੱਗ ਗਏ। ਇਹ ਹਮੇਸ਼ਾ ਹੀ ਇਹਨਾਂ ਦਾ ਜਿਹੜਾ ਹੈਗਾ ਉਹ ਟ੍ਰੈਂਡ ਰਿਹਾ, ਹਮੇਸ਼ਾ ਹੀ ਟ੍ਰੈਂਡ।
ਬਾਰੇ ਤਾਂ ਸ਼ੁਰੂ ਤੋਂ ਹੀ ਕਹਿੰਦੇ ਨੇ।
ਨਹੀਂ, ਪਹਿਲਾਂ ਸਾਨੂੰ ਕਾਂਗਰਸ ਦੀ ਬੀ ਟੀਮ ਕਹਿੰਦੇ ਹੁੰਦੇ ਸੀ, ਪਹਿਲਾਂ ਸਾਡੀ ਕੈਪਟਨ ਅਮਰਿੰਦਰ ਸਿੰਘ ਨਾਲ ਪੱਗ ਵਟਾਈ ਸੀ, ਹੁਣ ਸਾਡੀ ਬੀਜੇਪੀ ਨਾਲ ਵਟਾ ਦਿੰਦੇ ਆ।
ਵੈਸੇ ਤੁਹਾਡੇ ਕੀ ਨਿੱਜੀ ਵਿਚਾਰ ਨੇ, ਤੁਸੀਂ ਕਿਹਦੇ ਨਾਲ ਹੋ?
ਦੇਖੋ, ਅਸੀਂ ਤਾਂ ਗੁਰੂ ਗ੍ਰੰਥ ਪੰਥ ਦੇ ਮਸਲਿਆਂ ਦੇ ਉੱਤੇ ਹਮੇਸ਼ਾ ਹੀ ਸਟਰਗਲ ਕੀਤੀ, ਸੰਘਰਸ਼ ਕੀਤਾ, ਗੱਲਬਾਤ ਵੀ ਕੀਤੀ ਹੈ। ਜਿਸ ਦੀ ਸਰਕਾਰ ਹੋਵੇ Punjab ਦੇ ਵਿੱਚ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਅੰਬ ਸਾਹਿਬ ਮੋਰਚਾ ਲੱਗਾ ਬੰਦੀ ਸਿੰਘਾਂ ਦੀ ਰਿਹਾਈ ਦਾ, ਹਸਨਪੁਰ ਲੱਗਾ, ਉਸ ਵੇਲੇ ਇਹਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨਾਂ ਨਾਲ ਕੀਤੀ। ਫਿਰ ਭਗਵੰਤ ਮਾਨ ਦੀ ਸਰਕਾਰ ਆਈ, ਭਗਵੰਤ ਸਿੰਘ ਮਾਨ ਨਾਲ ਗੱਲਬਾਤ ਕੀਤੀ। ਔਰ ਸਾਡੇ ਹਰਿਆਣਾ 'ਚ ਮਨੋਹਰ ਲਾਲ ਖੱਟੜ ਜੀ ਦੀ ਸਰਕਾਰ ਰਹੀ, ਉਹਨਾਂ ਨਾਲ ਕੀਤੀ। ਹੁਣ ਸ੍ਰੀ ਨਾਇਬ ਸਿੰਘ ਸੈਣੀ ਦੀ ਸਰਕਾਰ ਆ, ਜਦੋਂ ਕੋਈ ਮਸਲਾ ਹੋਵੇ ਸਾਡਾ ਉਹਨਾਂ ਨਾਲ ਕਰਦੇ ਆ। ਕੇਂਦਰ ਦੇ ਵਿੱਚ ਆਪਣਾ ਬੀਜੇਪੀ ਦੀ ਸਰਕਾਰ ਹੈ, ਚਾਹੇ ਉਹ ਹੋਮ ਮਿਨਿਸਟਰ ਨੇ, ਚਾਹੇ ਪ੍ਰਾਈਮ ਮਿਨਿਸਟਰ ਹੈ, ਜਦੋਂ ਕੋਈ ਗੱਲਬਾਤ ਹੋਵੇ ਉਹਨਾਂ ਨਾਲ ਵੀ ਕਰੀਦੀ ਆ। ਹਾਂ, ਬਿਲਕੁਲ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਆ ਔਰ ਉਹਨਾਂ ਨੂੰ ਲਿਖਤੀ ਤੌਰ ਤੇ ਵੀ ਆਪਾਂ ਆਪਣੀ ਜਿਹੜੀਆਂ ਮੰਗਾਂ ਨੇ ਉਹ ਬਕਾਇਦਾ ਬਤੌਰ ਪ੍ਰੈਜ਼ੀਡੈਂਟ ਹਰਿਆਣਾ ਕਮੇਟੀ ਵੀ ਮੈਂ ਚਿੱਠੀ ਲਿਖੀ ਸੀ ਕਿਸਾਨ ਅੰਦੋਲਨ ਦੇ ਬਾਰੇ ਵੀ, ਤਿੰਨ ਖੇਤੀ ਕਾਨੂੰਨ ਵਾਪਸ ਕਰਨ ਬਾਰੇ ਵੀ। ਸੋ ਜਿਹੜੀ ਗੱਲਬਾਤ ਆ ਉਹ ਹਮੇਸ਼ਾ ਅਸੀਂ ਸਭ ਦੇ ਨਾਲ ਕਰਦੇ ਹਾਂ।
ਕਿਸਾਨਾਂ ਦੇ ਨਾਲ ਜਿੱਦਾਂ Punjab ਸਰਕਾਰ ਨੇ ਕੀਤਾ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਮੰਦਭਾਗੀ ਗੱਲ ਹੈ। ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਜਾਂ ਸਰਕਾਰ ਸੱਤਾ ਚ ਆਉਣ ਤੋਂ ਪਹਿਲਾਂ, ਅੱਜ ਉਹਦੇ ਬਿਲਕੁਲ ਹੀ ਉਲਟ ਕੀਤਾ ਜਾ ਰਿਹਾ, ਜਿਹੜਾ ਕਿ ਨਿੰਦਣਯੋਗ ਹੈ।
ਟਕਸਾਲ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਜਥੇਬੰਦੀ ਦਾ ਸਮਰਥਨ ਜਿਹੜਾ ਇਸ ਵਕਤ ਜਿਹੜਾ?
ਦੇਖੋ, ਇਹ ਤਾਂ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਦੱਸ ਸਕਦੇ ਆ, ਪਰ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ ਆ, ਉਹ ਬਕਾਇਦਾ ਆਪਣੀ ਟੀਮ ਅਨੁਸਾਰ ਇੱਥੇ ਪੁੱਜ ਚੁੱਕੇ ਆ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਇਲੈਕਟਡ ਸੰਸਥਾਵਾਂ ਨੇ, sgpc ਤੋਂ ਬਾਅਦ ਦੋ ਵੱਡੀਆਂ ਇਲੈਕਟਡ ਸੰਸਥਾਵਾਂ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ, ਦੋਨਾਂ ਦੇ ਵੱਲੋਂ ਅੱਜ ਦੇ ਇਸ ਸ਼ਾਂਤਮਈ ਰੋਸ ਪ੍ਰਦਰਸ਼ਨ ਦਾ ਪੂਰਨ ਸਮਰਥਨ।
ਸਿੱਖ ਜਥੇਬੰਦੀਆਂ ਵੱਲੋਂ
ਪੁਲਿਸ ਦਾ ਵੀ ਸਖਤ ਪਹਿਰਾ ਔਰ sgpc ਕਹਿੰਦੀ ਹੈ ਕਿ ਵੱਡੀ ਪੱਧਰ ਤੇ task force ਵੀ ਜਿਹੜੀ ਤਾਇਨਾਤ ਕੀਤੀ ਗਈ ਹੈ, ਅੰਦਰ ਮਾਹੌਲ ਜਿਹੜਾ ਤਣਾਅਪੂਰਨ ਨਹੀਂ ਬਣਨ ਦਿੱਤਾ ਜਾਵੇ।
ਦੇਖੋ, ਸਾਡੇ ਵੱਲੋਂ ਤਾਂ ਹੈ ਹੀ ਨਹੀਂ ਆ। ਉਹਨਾਂ ਨੇ ਹਮੇਸ਼ਾ task force ਸਾਡੀਆਂ ਪੱਗਾਂ ਲਾਹੁਣ ਵਾਸਤੇ ਹੀ ਰੱਖੀ ਹੈ। ਜਿੱਥੇ task force ਦੀ ਲੋੜ ਹੁੰਦੀ, ਉੱਥੇ ਤਾਂ ਕਦੇ task force sgpc ਨੇ ਵਰਤੀ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਿਖਰ ਦੁਪਹਿਰੇ ਚੱਕ ਕੇ ਲੈ ਗਏ ਸੌਦਾ ਸਾਧ ਦੇ ਚੇਲੇ, ਉੱਥੇ ਤਾਂ task force ਵਰਤੀ ਨਹੀਂ। ਕਿੰਨੇ ਥਾਵਾਂ ਤੇ ਹੋਰ ਬੇਅਦਬੀਆਂ ਹੋਈਆਂ, ਉੱਥੇ ਤਾਂ ਕਦੇ task force ਵਰਤੀ ਨਹੀਂ। task force ਤਾਂ ਸਿੱਖਾਂ ਦੇ ਵਾਸਤੇ ਜਿਹੜੀ ਮੌਜੂਦਾ ਬਾਦਲ ਪਰਿਵਾਰ ਨੇ ਰੱਖੀ ਹੋਈ ਹੈ, ਤਾਂ ਕੋਈ ਨਹੀਂ ਸਾਡੇ ਤੇ ਵਰਤਣਗੇ। ਪਰ ਅਸੀਂ ਸ਼ਾਂਤਮਈ, ਜਿਵੇਂ ਭਾਈ ਲਛਮਣ ਸਿੰਘ ਧਾਰੋਵਾਲੀ ਨੇ ਗੁਰਦੁਆਰੇ ਮਹੰਤਾਂ ਤੋਂ ਯਾਦ ਕਰਾਉਣ ਵਾਸਤੇ ਸ਼ਾਂਤਮਈ ਸ਼ਹਾਦਤ ਦਿੱਤੀ ਸੀ, ਅਸੀਂ ਤਾਂ ਸ਼ਾਂਤਮਈ ਜਾਵਾਂਗੇ। task force ਚਾਹੇ ਡਾਂਗਾਂ ਮਾਰੇ ਤੇ ਚਾਹੇ ਜੋ ਮਾਰੇ।
ਜਥੇਦਾਰਾਂ ਦੇ ਲਾਉਣ ਨੂੰ ਤੇ ਲਾਉਣ ਨੂੰ ਲੈ ਕੇ
ਨਾਲ ਗੱਲ ਹੋਈ ਜਥੇਦਾਰ ਹਰਪ੍ਰੀਤ ਹੋਣਾਂ ਨਾਲ?
ਉਹ ਤਾਂ ਸੰਤ ਗਿਆਨੀ ਹਰਨਾਮ ਸਿੰਘ ਨੂੰ ਪਤਾ ਹੋਊ।
ਠੀਕ ਹੈ ਜੀ, ਠੀਕ ਹੈ,
ਜਥੇਦਾਰਾਂ ਦੇ ਲਾਉਣ ਨੂੰ ਤੇ ਲਾਉਣ ਨੂੰ ਲੈ ਕੇ।
ਤਾਂ ਬਿਲਕੁਲ ਇਹ ਸਨ ਦਾਦੂਵਾਲ ਸਾਹਿਬ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਇਸ ਵਕਤ ਵੱਡੇ ਪੱਧਰ ਤੇ ਇਕੱਠ ਜਿਹੜਾ ਨਜ਼ਰ ਆ ਰਿਹਾ, ਨਿਹੰਗ ਸਿੰਘ ਜਥੇਬੰਦੀਆਂ ਵੀ।